ਘਰ ਦਾ ਨਿਜ਼ਮ ਹੈ ਕਿ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚਹੁ ਵਰਨਾ ਕੋ ਸਾਂਝਾ। ਇਹ ਕੇਵਲ ਗੁਰੂ ਨਾਨਕ ਦੇ ਘਰ ਦੀ ਹੀ ਮਾਨ ਮਰਿਆਦਾ ਹੈ ਕਿ ਅਵਲ ਅੱਲਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹ ਕੇਵਲ ਗੁਰੂ ਨਾਨਕ ਦੇ ਘਰ ਅੰਦਰ ਮਿਲੇਗਾ, ਹੋਰ ਕਿਤੇ ਨਹੀਂ। ਔਰ ਸਚਾਈ ਹੈ, ਹਕੀਕਤ ਹੈ, ਮੇਰੇ ਪਾਤਸ਼ਾਹ ਕਹਿੰਦੇ, ਜਦੋਂ ਵੀ ਗੁਰੂ ਨਾਨਕ ਦੇ ਕੋਲ ਚੱਲ ਕੇ ਆਉਣਾ ਸਿੱਖਾ, ਇੱਕ ਗੱਲ ਤੇ ਪੱਕੀ ਹੈ, ਲੋਹੇ ਤੇ ਲਕੀਰ ਹੈ ਵੀ ਮੰਗਤਾ ਬਣ ਕੇ ਆਇਆ ਹੈ। ਪਰ ਖਿਮਾ ਕਰਿਓ, ਹਕੀਕਤ ਹੈ, ਕੁਝ ਏਦਾਂ ਦੇ ਵੀ ਹੁੰਦੇ ਨੇ ਜਿਹੜੇ ਦਾਨੀ ਬਣ ਕੇ ਆਉਂਦੇ ਨੇ, ਜਿਹੜੇ ਇਹ ਸੋਚ ਲੈ ਕੇ ਆਉਂਦੇ ਨੇ, ਇਹ ਭਾਵਨਾ ਲੈ ਕੇ ਆਉਂਦੇ ਨੇ ਵੀ ਅਸੀਂ ਗੁਰੂ ਘਰੇ ਦਾਨ ਕਰਨ ਚੱਲੇ ਆਂ। ਪਰ ਮੈਂ ਤੇ ਇੱਕ ਬੇਨਤੀ ਅਕਸਰ ਕਰਦਾ ਹੁੰਨਾ, ਸਿੱਖਾ, ਚੇਤੇ ਰੱਖੀਂ, ਕਦੇ ਵੀ ਇਸ ਗੱਲ ਨੂੰ ਆਪਣੇ ਜ਼ਿਹਨ ਚੋਂ ਨਾ ਵਿਸਾਰੀਂ, ਭੁਲਾਵੀਂ ਨਾ। ਇਹ ਦਾਤਿਆਂ ਦੇ ਦਾਤੇ ਦਾ ਦਰ ਹੈ। ਇਸ ਦਰ ਤੇ ਦਾਤਾ ਬਣ ਕੇ, ਦਾਨੀ ਬਣ ਕੇ ਆਵੇਂਗਾ ਤੇ ਪੱਲੇ ਕੁਝ ਨਹੀਂ ਪੈਣਾ। ਜਿਸ ਦਿਨ ਇਸ ਦਰ ਤੇ ਚੌਕੀਦਾਰ, ਸੇਵਾਦਾਰ, ਝਾੜੂ ਬਰਦਾਰ ਬਣ ਕੇ ਆ ਗਿਆ, ਜਿਸ ਦਿਨ ਗੁਰੂ ਨਾਨਕ ਦੇ ਘਰ ਅੰਦਰ ਮੰਗਤਾ ਬਣ ਕੇ ਤੈਨੂੰ ਮੰਗਣ ਦੀ ਜਾਂਚ ਆ ਗਈ, ਤਰੀਕਾ ਆ ਗਿਆ, ਸੱਚ ਜਾਣੀਂ ਉਸ ਦਿਨ ਗੁਰੂ ਨਾਨਕ ਤੈਨੂੰ ਆਪਣੇ ਕਲਾਵੇ ਦੇ ਵਿੱਚ ਲੈ ਲਏਗਾ। ਮੈਂ ਕਹਿੰਦਾ ਜਦੋਂ ਵੀ ਗੁਰੂ ਘਰੇ, ਮੈਂ ਸੁਬਾਹ ਵੀ ਬੇਨਤੀ ਕੀਤੀ ਸੀ ਵੀ ਜਦੋਂ ਵੀ ਆਵੋ ਨਾ ਤੇ ਗੁਰੂ ਦੇ ਕੋਲੋਂ ਉਹ ਮੰਗੋ ਜੋ ਗੁਰੂ ਤੁਹਾਡੇ ਤੋਂ ਐਕਸੈਪਟ ਕਰਦਾ ਵੀ ਸਿੱਖ ਆਏਗਾ ਤੇ ਇਹ ਮੰਗੇਗਾ।